ਭਾਜੀ, ਮੇਰਾ ਨਾਮ ਕਿਸ਼ਨ ਸਿੰਘ ਹੈ, ਮੈਂ ਹੋਟਲ ਦਾ ਮਾਲਕ ਹਾਂ।
ਕਿਹੜੇ ਹੋਟਲ ਦਾ ਜੀ?
ਐਫ ਹੋਟਲ 51 ਦਾ। ਇਹ ਸ਼ਰਾਬ ਪੀਣ ਵਾਸਤੇ ਗਏ ਨਾਲ ਦੇ ਬੰਨੇ ਮਾਈਨ ਹੋਟਲ ਦੇ ਵਿੱਚ। ਮਾਈਨ ਹੋਟਲ ਤੋਂ ਸ਼ਰਾਬ ਪੀ ਕੇ ਬਾਹਰ, ਪਹਿਲੇ ਜਦੋਂ ਗੱਡੀ ਲਾਉਣ ਲੱਗੇ ਸੀ, ਮੈਂ ਕਿਹਾ ਜੀ ਮੇਰੀ ਦੁਕਾਨਦਾਰੀ ਹੈ, ਤੁਸੀਂ ਗੱਡੀ ਇੱਥੇ ਨਾ ਲਾਓ, ਜਿਹਨੇ ਕੋਈ ਸ਼ਰਾਬ ਪੀਣੀ ਉਹਨਾਂ ਦੇ ਬੂਹੇ ਅੱਗੇ ਤੁਸੀਂ ਗੱਡੀ ਲਾ ਲਓ।
ਅੱਛਾ ਜੀ।
ਕਹਿੰਦਾ ਜੀ ਆਹ ਚਾਬੀ ਪਈ ਉਹ, ਚਾਬੀ ਸੁੱਟੀ ਉਹਨੇ ਫਰਸ਼ ਤੇ। ਮੇਰੇ ਕੋਲ ਵੀਡੀਓ ਰਿਕਾਰਡਿੰਗ ਵੀ ਹੈਗੀ ਹੈ, ਚਾਬੀ ਫਰਸ਼ ਕੈਮਰੇ ਦੀ ਰਿਕਾਰਡਿੰਗ ਹੈ ਇਹਦੀ।
ਕੈਮਰੇ 'ਚ ਵੀ
ਫਰਸ਼ 'ਤੇ ਚਾਬੀ ਸੁੱਟ ਕੇ ਚੱਲ ਗਏ ਆ। ਕਹਿੰਦਾ ਗੱਡੀ ਆ ਚਾਬੀ ਆਪੇ ਲਾ ਲਾ। ਚਲੋ ਮੈਂ ਕਿਹਾ ਭਾਜੀ ਆ ਤੁਹਾਡੇ ਅੱਗੇ ਹੱਥ ਜੋੜੇ, ਮੈਂ ਲਾ ਲਾਂਗਾ ਭਾਜੀ, ਤੁਸੀਂ ਚੱਲ ਜਾਓ। ਗੱਡੀ ਆਏ ਨੇ, ਮੇਰੀ ਗੱਡੀ ਆਣੀ ਸੀ ਇਹ ਕਸਟਮਰ ਦੀ, ਮੈਂ ਗੱਡੀ ਆਪਣੀ ਚਲਾਉਣ ਲੱਗਾ, ਇਹਨਾਂ ਦੀ ਗੱਡੀ ਚੁੱਕ ਕੇ ਮੈਂ ਸਾਹਮਣੇ ਲਾਤੀ ਫੁੱਟਪਾਥ ਦੇ ਉੱਤੇ। 3 ਘੰਟੇ ਬਾਅਦ ਸ਼ਰਾਬ ਪੀ ਕੇ ਬਾਹਰ ਨਿਕਲੇ ਆ। ਸ਼ਰਾਬ ਪੀ ਕੇ ਕਹਿੰਦੇ ਮੇਰੀ ਗੱਡੀ ਦੀ ਚਾਬੀ ਦੇ। ਮੈਂ ਕਿਹਾ ਲਓ ਭਾਜੀ ਗੱਡੀ ਦੀ ਚਾਬੀ, ਤੁਸੀਂ ਵੀਡੀਓ ਰਿਕਾਰਡਿੰਗ ਦੇਖ ਸਕਦੇ ਹੋ। ਮੈਂ ਗੱਡੀ ਚਾਬੀ ਇਹਨਾਂ ਹੱਥ 'ਚ ਫੜਾਈ ਹੈ। ਕਹਿੰਦਾ ਨਹੀਂ, ਗੱਡੀ ਲੈ ਕੇ ਆ ਮੇਰੀ ਜਿੱਥੇ ਲੱਗੀ ਗੱਡੀ, ਮੈਨੂੰ ਮੇਰੇ ਇੱਥੇ ਬੂਹੇ ਅੱਗੇ ਲਾ ਕੇ ਦੇ। ਜਦੋਂ ਲੈ ਕੇ ਗਿਆ, ਮੈਂ ਕਿਹਾ ਭਾਜੀ ਮੈਂ ਤੁਹਾਡਾ ਮੁਲਾਜ਼ਮ ਨਹੀਂ ਹੈਗਾ ਜਾਂ ਤੁਹਾਡਾ ਨੌਕਰ ਨਹੀਂ, ਜਿਨ੍ਹਾਂ ਦੇ ਹੋਟਲ ਲੱਗੇ ਤੁਸੀਂ ਗੱਡੀ ਲਾ ਖਾ ਪੀ ਗਏ, ਉਹਨਾਂ ਕੋਲ ਜਾ ਕੇ ਤੁਸੀਂ ਗੱਡੀ ਮੰਗਾ ਲਓ, ਵਾਲਾ ਚਾਬੀ ਆਪਣੀ ਲੈ ਲਓ। ਨਹੀਂ, ਤੂੰ ਤੈਨੂੰ ਜਾਣਦਾ ਨਹੀਂ ਅਸੀਂ ਕੌਣ ਹੈਗੇ ਆ, ਅਸੀਂ ਫੈਡਰੇਸ਼ਨ ਦੇ ਪ੍ਰਧਾਨ ਆ। ਮੈਨੂੰ ਮਾੜਾ ਜਿਹਾ ਕਹਿੰਦੇ ਬੋਲਣਾ ਸ਼ੁਰੂ ਕਰਤਾ ਇਹਨੇ ਮੈਨੂੰ।
ਗੁੰਡਾਗਰਦੀ ਵੀ ਤੁਹਾਡੇ ਨਾਲ ਪੂਰੀ ਕੀਤੀ ਹੈ?
ਪੂਰੀ ਕੀਤੀ ਜੀ।
ਆਹ ਦੰਦੀ ਮਾਰੀ, ਆਹ ਵੇਖੋ ਨਿਸ਼ਾਨ ਕਿੰਨਾ ਪੈ ਰਿਹਾ, ਆਹ ਵੇਖੋ, ਇਹ ਕੋਈ ਬੰਦਿਆਂ ਵਾਲੇ ਕੰਮ ਨੇ?
ਮੇਰਾ ਸਿਰ ਪਾੜਿਆ, ਸਿਰ ਤੇ ਮੇਰੇ ਇੱਟ ਮਾਰੀ ਇਹਨਾਂ ਨੇ ਬਾਹਰੋਂ ਦੀ ਚੁੱਕ ਕੇ, ਆਹ ਫਰੂਟ ਮਾਰੇ, ਸਿਰ ਤੇ ਇੱਟ ਮਾਰੀ।
ਸ਼ਰੇਆਮ ਤੁਸੀਂ ਵੇਖੋ ਇੱਧਰ ਯਾਰ, ਕੀ ਕੀਤਾ ਪਿਆ ਆੜਾ।
ਇੱਟ ਮਾਰੀ, ਪੱਕੇ ਲਾਏ, ਪੱਗਾਂ ਲਾਹੀਆਂ ਨੇ ਇਹਨਾਂ ਨੇ।
ਇਹਨਾਂ ਵੱਲੋਂ ਪੱਗਾਂ ਵਗੈਰਾ ਵੀ ਤੁਹਾਡੀਆਂ
ਹਾਂਜੀ, ਮੇਰੀ ਪੱਗ ਲਾਹੀ ਗਈ, ਮੇਰੇ ਫਾਦਰ ਸਾਹਿਬ ਨੂੰ ਧੱਕੇ ਮੁੱਕੇ ਮਾਰੇ ਇਹਨਾਂ ਨੇ।
ਪੱਗ ਲਾ ਕੇ ਅੰਦਰ ਰੱਖੀ ਪਈ ਆ।
ਮੈਂ
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀ ਇਨਸਾਫ ਦੀ ਮੰਗ ਕਰਦੇ?
ਸਾਨੂੰ ਇਨਸਾਫ ਦਵਾਇਆ ਜਾਏ।
ਜੋ ਬਣਦੀ ਕਾਰਵਾਈ ਇਹਨਾਂ ਦੀ ਕੀਤੀ ਜਾਵੇ।
ਗੁੰਡਾਗਰਦੀ, ਸ਼ਰੇਆਮ ਗੁੰਡਾਗਰਦੀ ਕੀਤੀ ਅਗਲੇ ਨੇ ਯਾਰ ਘਰੇ ਆ ਕੇ।
ਵੈਸੇ ਪਤਾ ਕਿੱਥੋਂ ਦੇ ਬੰਦੇ ਸੀ, ਕਿਹੜੇ ਬੰਦੇ ਸੀ, ਕੁਝ ਪਤਾ ਨਾ?
ਇਹ ਸੁਲਤਾਨਪੁਰ ਰੋਡ ਦੇ ਬੰਦੇ ਸੁਣਨ ਚ ਆਏ ਨੇ, ਸੁਲਤਾਨਪੁਰ ਰੋਡ ਦੇ ਬੰਦੇ ਨੇ।
ਸਰ, ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰ?
ਹਾਂਜੀ, ਪੁਲਿਸ ਆ ਗਈ ਆ ਜੀ, ਬਸ ਉਹਨਾਂ ਕੋਲ ਜਾ ਰਹੇ ਆ ਮੁਲਾਜ਼ਮ ਕਰਨ ਵਾਸਤੇ।
ਸਰ, ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਪੁਲਿਸ ਦੇਖੋ ਜੀ, ਹੁਣ ਜਾ ਰਹੇ ਆ ਪੁਲਿਸ ਕੋਲ, ਬਾਕੀ ਉਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ।
ਉਹਨਾਂ ਦੇ ਸਾਹਮਣੇ ਭੱਜ ਕੇ ਗਏ ਪੁਲਿਸ ਵਾਲੇ।
ਉਹਨਾਂ ਸਾਹਮਣੇ ਭੱਜੇ ਆ ਜੀ ਬਾਹਰ।
ਇਹਦਾ ਮਤਲਬ ਪੁਲਿਸ ਨੇ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ।
ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਪੁਲਿਸ ਵਾਲਿਆਂ ਨੂੰ?
ਪਹਿਲਾਂ ਉਹਨਾਂ ਕੋਸ਼ਿਸ਼ ਕੀਤੀ ਹੈ, ਕਹਿੰਦੇ ਅਸੀਂ ਗੱਡੀ ਮੋੜ ਕੇ ਲਿਆਨੇ, ਮੁੜ ਕੇ ਭੱਜ ਗਏ ਨੇ ਪਰੇ ਨੂੰ। ਮੈਂ ਦਲਵਿੰਦਰ ਸਿੰਘ, ਮੇਰੇ ਬੱਚਿਆਂ ਦਾ ਇਹ ਹੋਟਲ ਹੈ। ਇੱਥੇ ਆ ਕੇ ਇਹਨਾਂ ਗੁੰਡਾਗਰਦੀ ਕੀਤੀ ਹੈ ਤੇ ਇਹਨਾਂ ਜਿਸਲੇ ਪੁਲਿਸ ਨੂੰ ਸੱਦਿਆ ਗਿਆ ਤੇ ਉਸਲੇ ਮਤਲਬ ਕਿ ਸਾਡੀਆਂ ਉਹਨਾਂ ਚਿਰ ਨੂੰ ਪੱਗਾਂ ਪੁੱਗਾਂ ਲਾਹਤੀਆਂ ਸੀਗੀਆਂ। ਸਾਡੇ ਨਾਲ ਹੱਥੋਂ ਪਾਈ ਹੋਏ ਨੇ, ਸਾਡੇ ਨਾਲ ਆ ਕੇ ਬੜੀ ਬਦਤਮੀਜ਼ੀ ਉਹਨਾਂ ਕੀਤੀ ਹੈ।
ਸਰ, ਕਿੰਨੇ ਕੁ ਬੰਦੇ ਸੀ ਉਹ ਜੀ?
ਇਹ ਪੰਜ ਛੇ ਜਣੇ ਹੈਗੇ ਸੀਗੇ ਜੀ।
ਤੇ ਤੁਸੀਂ ਕਿੰਨੇ ਬੰਦੇ ਸੀ?
ਅਸੀਂ ਤੇ ਦੋ ਪਿਓ ਪੁੱਤਰ ਹੀ ਸੀਗੇ। ਮੈਂ ਵੀ ਉਧਰੋਂ ਪਰਲੇ ਬੰਨੇ, ਉਹ ਸਕੂਟਰ ਮੇਰਾ ਪਰਲੇ ਬੰਨੇ ਲੱਗਾ।
ਸਰ, ਇਹਨਾਂ ਵੱਲੋਂ ਇੱਟਾਂ ਵਗੈਰਾ ਵੀ ਮਾਰੀਆਂ ਗਈਆਂ?
ਇੱਥੋਂ ਇੱਟਾਂ ਵੀ ਮਾਰੀ ਗਈਆਂ, ਦੰਦੀਆਂ ਮਾਰੀਆਂ ਬੱਚੇ ਦੇ ਸਿਰ 'ਚ, ਪੱਗਾਂ ਸਾਡੀ ਜ਼ਬਰਦਸਤੀ ਲਾਹੀਆਂ ਨਾ।
ਹੋਰ ਇਹਨਾਂ ਨੇ ਤੁਹਾਡੇ ਹੋਟਲ 'ਚ ਆ ਕੇ ਪੂਰੀ ਗੁੰਡਾਗਰਦੀ ਕੀਤੀ?
ਪੂਰੀ ਗੁੰਡਾਗਰਦੀ ਕੀਤੀ ਇਹਨਾਂ ਨੇ।
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਭਾਜੀ?
ਅਸੀਂ ਕਹਿੰਦੇ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ, ਜਿਹੜੀ ਕਾਰਵਾਈ ਬਣਦੀ ਇਹਨਾਂ ਦੇ ਕੀਤੀ ਜਾਵੇ, ਤਾਂ ਜੋ ਗਾਂਹ ਜੋ ਕਿਸੇ ਦੇ ਹੋਟਲ 'ਚ ਜਾ ਕੇ ਇਸ ਤਰ੍ਹਾਂ ਦੀ ਕੋਈ ਗੁੰਡਾਗਰਦੀ ਨਾ ਕਰਨ।
ਇਹਨਾਂ ਨੇ ਰਿਵੋਲਵਰ ਵੀ ਕੱਢਿਆ ਜੀ।
ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ?
ਮੈਂ ਮਣੀ ਆ, ਮੇਰਾ ਹੀ ਹੋਟਲ ਹੈ।
ਹਾਂਜੀ ਵੀਰ ਜੀ, ਕਿਹੜਾ ਹੋਟਲ ਜੀ? ਹੋਟਲ
ਇਹ ਹੋਟਲ 51। ਇਹ ਸਰੇਆਮ ਬਦਮਾਸ਼ੀ ਵਿਖਾਉਂਦੇ ਨੇ। ਇਹ ਸ਼ਕਲਾਂ ਸੂਰਤਾਂ ਵਾਲੇ ਦਾੜੀਆਂ ਰੱਖੀਆਂ, ਫਿਰ ਵੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਇਹ ਕਿਹੜੇ ਬੰਦੇ ਵਾਲੇ ਕੰਮ ਕਰਕੇ ਗਏ? ਇਹ ਇੱਟਾਂ ਮਾਰ ਕੇ ਗਏ ਨੇ, ਰਿਵੋਲਵਰਾਂ ਵਹਾਉਂਦੇ ਨੇ, ਕਈ ਕੁਝ ਕਰਨ ਦੇ ਨੇ। ਇਹ ਬੰਦੇ ਵਾਲੇ ਕੰਮ ਨੇ?
ਸਰ, ਪੂਰੀ ਬਦਮਾਸ਼ੀ ਉਹਨਾਂ ਵੱਲੋਂ ਪੂਰੀ ਬਦਮਾਸ਼ੀ ਕੀਤੀ ਗਈ ਹੈ।
ਵਿਚਾਰੇ ਸ਼ਰੀਫ ਬੰਦੇ ਜਮਾਂ ਭਲੇ ਮਾਨਸ।
ਪੂਰੀ ਬਦਮਾਸ਼ੀ ਕੀਤੀ ਗਈ। ਕੈਮਰੇ ਦੀ ਰਿਕਾਰਡਿੰਗ ਵੇਖੋ, ਚਾਬੀ ਭੁਆ ਕੇ ਮਾਰ ਕੇ ਗਿਆ ਸੀ, ਇਹਦੇ ਪਿਓ ਦੇ ਨੌਕਰ ਲੱਗੇ ਆ।
ਇੱਕ ਨੇ ਕਿਹਾ ਅਸਲਾ ਹੈਗਾ, ਅਸਲਾ ਹੈਗਾ ਜੀ ਉਹਨਾਂ ਕੋਲ।
ਸਭ ਕੁਝ ਹੈਗਾ। ਉਹ ਸਿਰ ਵੇਖੋ ਉਹਦੇ, ਬਾਂਹ ਵੇਖੋ ਉਹਦੀ।
ਸਰ, ਪ੍ਰਸ਼ਾਸਨ ਦੇ ਸਾਹਮਣੇ ਇਹਨਾਂ ਨੇ, ਪ੍ਰਸ਼ਾਸਨ ਨੇ ਗੱਡੀ ਨੂੰ ਭਜਾਤੀ, ਕੀ ਹੈ ਤਾਂ ਸਮਝਦੇ ਹੋ?
ਉਹ ਸਰੇਆਮ ਬਦਮਾਸ਼ੀ ਹੋ ਰਹੀ ਅੰਮ੍ਰਿਤਸਰ 'ਚ, ਕੀ ਸਭ ਕੁਝ ਹੋ ਰਿਹਾ। ਪੁਲਿਸ ਸਾਹਮਣੇ ਗੱਡੀ ਭਜਾ ਕੇ ਲੈ ਗਏ। ਕੀ ਕੀ ਕੀਤਾ ਗਏ ਨੇ?
ਸਰ, ਪੁਲਿਸ ਨੇ ਉਹਨੂੰ ਰੋਕਿਆ ਨਹੀਂ ਜੀ?
ਉਹ ਰੋਕ ਰਹੇ, ਉਹ ਕਰਦੇ ਕਰਦੇ ਅਗਲੇ ਹੋ ਗਏ।
ਇਹਦਾ ਪੁਲਿਸ ਦੇ ਸਾਹਮਣੇ ਗੱਡੀ ਭਜਾ ਕੇ ਲੈ ਗਏ।
ਬਿਲਕੁਲ ਸਾਹਮਣੇ ਲੈ ਕੇ ਗਏ ਨੇ। ਕੈਮਰੇ ਲੱਗੇ ਆ, ਰਿਕਾਰਡਿੰਗਾਂ ਚੈੱਕ ਕਰੋ, ਸਭ ਕੁਝ ਸਾਹਮਣੇ ਆਈ ਨਾ। ਜੇ ਐਡੇ ਸਾਬਤ ਸੂਰਤ ਸੀ ਤੇ ਗੱਲ ਕਰਦੇ ਖਲੋ ਕੇ ਹੈਂ। ਸ਼ਰਾਬਾਂ ਪੀਤੀਆਂ, 4-4 ਘੰਟੇ ਸ਼ਰਾਬਾਂ ਪੀਂਦੇ, ਜੇ ਉਧਰ ਸ਼ਰਾਬ ਪੀਤੀ, ਉਧਰ ਗੱਡੀ ਲਾਓ।
ਸਰ, ਚੋਣ ਜਾਬਤਾ ਲੱਗੀਆਂ, ਚੋਣ ਜਾਬਤਾ ਦੇ ਬਾਵਜੂਦ ਵੀ ਉਹਨਾਂ ਕੋਲ ਲਾਇਸੈਂਸ ਹਥਿਆਰ ਹੈ ਕਿ ਕੀ?
ਇਹਨਾਂ ਦੇ ਲਾਇਸੈਂਸ ਜ਼ਬਤ ਹੋਣੇ ਚਾਹੀਦੇ, ਇਹਨਾਂ ਨੂੰ ਪਤਾ ਚੱਲਣਾ ਚਾਹੀਦਾ ਕੋਈ ਸਰਕਾਰ ਨਾਮ ਦੀ ਵੀ ਚੀਜ਼ ਹੈ।
ਬਟਾਲਾ ਰੋਡ ਹੋਟਲ 51 ਦੇ ਬਾਅਦ ਇੱਕ ਝੜਪ ਹੋਈ ਹੈ, ਕੀ ਮਾਮਲਾ ਕੀ ਹੈਗਾ ਜੀ?
ਹਾਂ, ਸਾਡੇ ਪਾਸ ਕੰਪਲੇਂਟ ਆਈ ਹੈ ਜੀ, ਕਿਸ਼ਨ ਸਿੰਘ ਨੇ ਦਿੱਤੀ ਹੈ ਕੰਪਲੇਂਟ, ਹੋਟਲ 51 ਦੇ ਮਾਲਕ ਨੇ, ਕਿ ਉਹਨੂੰ ਉਹਦੇ ਨਾਲ ਕੋਈ ਪਾਰਕਿੰਗ ਤੋਂ ਝਗੜਾ ਹੋਇਆ। ਉਹਨੂੰ ਅਸੀਂ ਡਾਕਟਰ ਦੇ ਦਿੱਤਾ, ਮੈਡੀਕਲ ਕਰਵਾਉਣ ਲਈ ਭੇਜ ਦਿੱਤਾ ਤੇ ਜਿਹੜੇ ਜਿਹੜੇ ਬੰਦਿਆਂ ਦੇ ਕੀਤਾ ਉਹਨਾਂ ਨੂੰ ਲਿਆ ਕੇ ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਕਰ ਦਿੱਤੀ ਜਾਏਗੀ।
ਸਰ, ਸੜੀਆਂ ਗਈਆਂ ਬੰਦਿਆਂ ਦੇ ਵਿੱਚ?
ਕਿਸ਼ਨ ਸਿੰਘ ਦੇ ਥੋੜ੍ਹੀ ਲੱਗੀਆਂ ਸੱਟਾਂ, ਉਹਨੂੰ ਮੈਡੀਕਲ ਕਰਾਉਣ ਲਈ ਡਾਕਟਰ ਦੇ ਦਿੱਤਾ ਜੀ।
ਸੋ ਜੇ ਪਤਾ ਲੱਗਾ?
ਦੇਖੋ ਜੀ, ਹੁਣ ਵੈਰੀਫਾਈ ਕਰ ਰਹੇ ਆ ਬੰਦਿਆਂ ਨੂੰ, ਵੈਰੀਫਾਈ ਕਰਕੇ ਫਿਰ।
ਉਹਦੀ ਜਿਹੜੀ ਗੱਡੀ ਜੇ ਗੱਡੀ ਨੰਬਰ ਵਗੈਰਾ ਦਾ ਨੋਟ ਹੋਇਆ?
ਹਾਂ, ਗੱਡੀ ਨੰਬਰ ਨੋਟ ਹੈ ਜੀ, ਉਸ ਸੰਬੰਧੀ ਆਪਾਂ ਐਡਰੈਸ ਵਗੈਰਾ ਕਢਾਵਾਂਗੇ ਤੇ ਫਿਰ ਦੇਖ ਲਾਂਗੇ ਜੀ।
ਠੀਕ।